ਬਿਜਲੀ ਨਾਲ ਸ਼ਾਰਟ ਸਰਕਟ ਹੋਣ ਕਾਰਨ ਕਰਿਆਨੇ ਦੀ ਦੁਕਾਨ ਅਤੇ ਘਰ ਨੂੰ ਲੱਗੀ ਭਿਆਨਕ ਅੱਗ, ਲੱਖਾਂ ਦਾ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬਚਾ। Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਬਿਜਲੀ ਨਾਲ ਸ਼ਾਰਟ ਸਰਕਟ ਹੋਣ ਕਾਰਨ ਕਰਿਆਨੇ ਦੀ ਦੁਕਾਨ ਅਤੇ ਘਰ ਨੂੰ ਲੱਗੀ ਭਿਆਨਕ ਅੱਗ, ਲੱਖਾਂ ਦਾ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬਚਾ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਨੇੜੇ ਪੁਲਿਸ ਚੌਂਕੀ ਦੇ ਕੋਲ ਸੋਨੂ ਚੱਕ ਕਰਿਆਨਾ ਸਟੋਰ ਦਾ ਹੈ, ਜਿੱਥੇ ਕਿ ਘਰ ਨੂੰ ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦੇ ਕਾਰਨ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਦੁਕਾਨ ਦੇ ਉੱਪਰ ਬਣਿਆ ਮਕਾਨ ਵੀ ਬੁਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਚੁੱਕਾ ਹੈ। ਫਿਲਹਾਲ ਇਹ ਅੱਗ ਲੱਗਣ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪੀੜਤ ਦੁਕਾਨਦਾਰ ਦਾ ਘਰ ਅਤੇ ਦੁਕਾਨ ਬੁਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਈ ਹੈ। ਉੱਥੇ ਹੀ ਰਾਹਗੀਰਾਂ ਨੇ ਦੱਸਿਆ ਹੈ ਕਿ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ 1 ਘੰਟਾ ਲੇਟ ਪਹੁੰਚੀ, ਜਿਸ ਕਾਰਨ ਅੱਗ ਤੇ ਕਾਫੀ ਲੇਟ ਕੰਟਰੋਲ ਪਾਇਆ ਗਿਆ। ਜੇ ਫਾਇਰ ਬ੍ਰਿਗੇਡ ਵਾਲੇ ਵੇਲੇ ਸਿਰ ਪਹੁੰਚਦੇ ਤਾਂ ਹੋ ਸਕਦਾ ਸੀ ਕਿ ਵੱਡਾ ਨੁਕਸਾਨ ਹੋਣ ਤੋਂ ਬਾਅਦ 'ਚ ਹੋ ਜਾਂਦਾ। ਫਿਲਹਾਲ ਪੀੜਤ ਪਰਿਵਾਰ ਵੱਲੋਂ ਇਸ ਸੰਬੰਧੀ ਕੋਈ ਵੀ ਬਾਈਟ ਨਹੀਂ ਦਿੱਤੀ ਗਈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਡਾਕਟਰ ਮਿੰਟੂ ਜੀ।
ਕੀ ਗੱਲ ਬਣੀ, ਤੁਹਾਡੇ ਜਿਹੜੇ ਗੁਆਂਢ ਦੁਕਾਨ ਨੂੰ ਤੇ ਘਰ ਨੂੰ ਅੱਗ ਲੱਗੀ ਹੈ ਜੀ?
ਇਹ ਤਾਰ ਦੀ ਕੋਈ ਸਪਾਰਕ ਸਪੂਰਕ ਹੋਈ ਆ ਤੇ 6:15 ਵਜੇ ਇੱਕੋ ਦਮ ਪਟਾਕਾ ਜਿਹਾ ਪਿਆ ਤੇ ਮੈਂ ਸਮਝਿਆ ਬਾਹਰ ਕੋਈ ਗਾਹਕ ਆ ਗਿਆ ਵਾ, ਤੇ ਅਸੀਂ ਵੇਖਿਆ ਤੇ ਉਹ ਸ਼ਟਰ ਥੱਲਿਓਂ ਧੂੰਆਂ ਨਿਕਲਦਾ ਸੀ ਤੇ 2-3 ਮਿੰਟ ਬਾਅਦ ਉਹਨਾਂ ਨੇ ਬੂਹਾ ਬਾਹਰ ਖੜਕਾਇਆ, ਉਹਨਾਂ ਸ਼ਟਰ ਚੁੱਕਤਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਵਾ ਤੇ ਉਸੇ ਵੇਲੇ ਅੱਗ ਨੇ ਭੰਬਾਕੜ ਮਚਾ ਤੀ।
ਕੀ ਨਾਮ ਦੁਕਾਨ ਦਾ ਜੀ?
ਦੁਕਾਨ ਦਾ ਹੈਗਾ ਚੱਕ ਵਾਲਿਆਂ ਦੀ ਕਰਿਆਨੇ ਦੀ ਹੱਟੀ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜੀ?
ਤਕਰੀਬਨ ਸਾਰਾ ਘਰ ਤੇ ਦੁਕਾਨ ਸੁਆਹ ਹੋ ਗਈ। ਘਰ ਵੀ ਉੱਤੇ ਸੀ, ਉਹ ਵੀ ਸਾਰਾ ਸੁਆਹ ਗਿਆ ਜੀ।
ਅੱਗ ਬੁਝਾਉਣ ਕਿਉਂ ਕੌਣ ਆਇਆ ਜੀ ਫਿਰ ਮੁੜ ਕੇ?
ਮੁੜ ਕੇ ਬਾਅਦ 'ਚੋਂ ਘੰਟਾ ਕੁ ਬਾਅਦ ਫਾਇਰ ਬ੍ਰਿਗੇਡ ਆਈ ਹੈ ਉਡੀਕ ਉਡੀਕ ਕੇ।
ਉਦੋਂ ਤੱਕ ਨੁਕਸਾਨ ਹੋ ਗਿਆ ਜੀ?
ਤਕਰੀਬਨ ਹੋ ਹੀ ਗਿਆ ਸੀ।